ਅੰਕਲ ਜੀ, ਇੱਕ ਤੁਹਾਡਾ ਚੋਰੀ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ doctor Surinder Singh son of Jai Singh, ਪਿੰਡ ਜੌੜਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਜੀ। ਮੈਂ ਹਰ ਰੋਜ਼ ਪਿੰਡ ਬਡਾਲਾ ਪੱਕਾ ਜਾਂਦਾ ਹੁੰਦਾ ਸੀ। ਸ਼ਾਮ ਨੂੰ ਛੇ ਵਜੇ ਮੈਂ ਇੱਥੋਂ ਜਾਂਦਾ ਹੁੰਦਾ ਸੀ ਅਤੇ ਆਪਣੀ ਮਾਤਾ ਜੀ ਨੂੰ ਮਿਲ ਕੇ ਸਵੇਰੇ ਟਾਈਮ ਨਾਲ ਉੱਥੋਂ ਮੈਂ ਆਉਂਦਾ ਹੁੰਦਾ ਸੀ। ਹਰ ਰੋਜ਼ ਮੈਨੂੰ ਚਾਰ ਪੰਜ ਸਾਲ ਤੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਮੈਂ ਇਸੇ ਕਰਕੇ ਮਾਤਾ ਦੇ ਕੋਲ ਮਾਤਾ ਦੀ ਸੇਵਾ ਕਰਕੇ ਲਈ ਜਾਂਦਾ ਹੁੰਦਾ ਸੀ। ਉਸ ਤੋਂ ਬਾਅਦ ਮੈਂ ਕੱਲ੍ਹ ਸ਼ਾਮੀ ਜਿਹੜਾ ਕੀ ਹੋਇਆ, ਅੱਠ ਇੱਥੋਂ ਜੌੜੇ ਤੋਂ ਨੌ ਵਜੇ ਤੁਰਿਆ। ਨੌ ਵਜੇ ਤੁਰ ਕੇ ਜਦੋਂ ਮੈਂ ਗਨੀਪੁਰ ਪੱਧਰਾਂ ਦੇ ਪਸ਼ੂ ਹਸਪਤਾਲ ਦੇ ਕੋਲ ਪਹੁੰਚਾ, ਪਿੱਛੋਂ ਦੋ ਬੰਦੇ ਮੋਟਰਸਾਈਕਲ 'ਤੇ ਆਏ ਬਹੁਤ ਤੇਜ਼। ਉਹਨਾਂ ਨੇ ਆ ਕੇ ਮੇਰੇ ਲੱਤ ਮਾਰੀ। ਲੱਤ ਮਾਰਨ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਕੁੱਟ ਕੇ ਫਿਰ ਉਹਨਾਂ ਨੇ ਮੈਨੂੰ ਕਿਹਾ, ਪੈਸੇ ਦੇ, ਪੈਸੇ ਦੇ। ਮੈਂ ਉਹਨਾਂ ਨੂੰ ਕੀਤਾ, ਮੇਰੀ ਜੇਬ ਦੇ ਵਿੱਚ ਪੈਸੇ ਸੀਗੇ, ਉਹਨਾਂ ਨੇ ਮੇਰੀ ਜੇਬ ਦੇ ਵਿੱਚੋਂ ਇਕੱਤੀ ਹਜ਼ਾਰ ਰੁਪਈਆ ਕੱਢ ਲਿਆ। ਉਹ ਪੈਸੇ ਮੈਂ ਕੱਲ੍ਹ ਕਿਸੇ ਕੰਮ ਲਈ ਬੈਂਕ 'ਚੋਂ ਕਢਾਏ ਸੀ ਅਤੇ ਪੰਜ ਹਜ਼ਾਰ ਛੇ ਸੌ ਰੁਪਈਆ ਮੇਰੇ ਬਟੂਏ ਦੇ ਵਿੱਚ ਸੀਗਾ, ਉਹ ਵੀ ਕੱਢ ਲਿਆ। ਮੇਰੇ ਬਟੂਏ ਵਿੱਚ ਬਹੁਤ ਜ਼ਿਆਦਾ ਵਧੀਆ ਵਧੀਆ ਕਾਗਜ਼ ਸੀ, ਉਹ ਵੀ ਕੱਢ ਲਏ। ਇੱਕ ਮੇਰਾ ਓਪੋ ਦਾ ਮੋਬਾਇਲ ਸੀਗਾ ਜੀ, ਉਹਦੇ ਵਿੱਚ ਮੇਰੇ ਬਹੁਤ ਜ਼ਿਆਦਾ ਦਸਤਾਵੇਜ਼ ਆ, ਬਹੁਤ ਜ਼ਿਆਦਾ ਨੰਬਰ ਸੀਗੇ, ਉਹ ਵੀ ਉਹਨਾਂ ਨੇ ਮੇਰੇ ਕੋਲੋਂ ਖੋਹ ਕੇ ਫਿਰ ਮੇਰੇ ਜਿਹੜੀ ਐਕਟਿਵਾ ਸੀ, ਐਕਟਿਵਾ ਦੀ ਜਿੰਦਾ ਲਾ ਕੇ ਚਾਬੀ ਲੈ ਕੇ ਚੱਲੇ। ਮੈਂ ਉਹਨਾਂ ਨੂੰ ਇੱਕ ਇੰਨਾ ਬੇਨਤੀ ਕੀਤੀ, ਮੈਂ ਕਿਹਾ ਚਾਬੀ ਦੇ ਜਾਓ, ਪਰ ਉਹਨਾਂ ਨੇ ਮੈਨੂੰ ਚਾਬੀ ਸੁੱਟ ਦਿੱਤੀ ਜੀ। ਚਾਬੀ ਸੁੱਟਣ ਤੋਂ ਬਾਅਦ ਮੈਂ ਕੀ ਉੱਥੇ ਬੇਹੋਸ਼ ਹੋਣ ਨੂੰ ਫਿਰਦਾ ਸੀ। ਪਰ ਮੈਂ ਇਹ ਕਰਦਾ ਬੇਨਤੀ ਵੀ ਪ੍ਰਸ਼ਾਸਨ ਅੱਗੇ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਇਹ ਬਹੁਤ ਜ਼ਿਆਦਾ ਹਲੇ ਇਸੇ ਰੋਡ ਦੇ ਉੱਤੇ ਪਹਿਲਾਂ ਵੀ ਦੋ ਤਿੰਨ ਵਾਰਦਾਤਾਂ ਹੋ ਗਈਆਂ, ਦੋ ਤਿੰਨ ਵਾਰਦਾਤਾਂ ਹੋ ਗਈਆਂ ਇਸ ਇਸੇ ਰੋਡ ਦੇ ਉੱਤੇ। ਮੈਂ ਇਹ ਬੇਨਤੀ ਆਵੇ ਇਹਨਾਂ ਨੂੰ ਨੱਥ ਪਾਈ ਜਾਵੇ, ਨੱਥ ਪਾਉਣ ਤੋਂ ਬਾਅਦ ਇਹਨਾਂ ਨੂੰ ਫ- ਫੜ ਕੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।